ਇੱਕ ਤਾਂ ਆਪਾਂ ਜਮਾ ਸਸਤੀ ਗੱਡੀ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, alto ਗੱਡੀ। ਮਾਲਕ ਨੇ 50,000 ਰੁਪਿਆ ਡਿਮਾਂਡ ਕਹੀ ਹੈ। ਬਾਕੀ ਮਾਲਕ ਕਹਿੰਦੇ ਨੇ ਰੇਟ ਮੌਕੇ ਤੇ ਕਰ ਲਾਂਗੇ, 50,000 ਤੋਂ ਥੱਲੇ ਸੌਦਾ ਕਰ ਲਾਂਗੇ ਜੀ। ਇੱਕ ਆਪਾਂ bullet ਲੈ ਕੇ ਪਹੁੰਚੇ ਹਾਂ, ਇੱਕ ਜਮਾ ਸਸਤੀ ਆਪਾਂ ਸਕੂਟਰੀ ਲੈ ਕੇ ਪਹੁੰਚੇ ਹਾਂ ਜੀ। scooty ਦਾ ਜਿਹੜਾ ਰੇਟ ਹੈ ਮਾਲਕ ਨੇ ਜਮਾ ਹੀ ਘੱਟ ਕਿਹਾ ਹੈਗਾ, 16,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ। ਤੇ ਸਾਰੀ ਚੀਜ਼ਾਂ ਦੀ ਆਪਾਂ ਗੱਲਬਾਤ ਕਰਦੇ ਹਾਂ, bullet ਦੀ ਵੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ। ਜੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਸੀ। ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਸਟਾਰਟ ਕਰਦੇ ਹਾਂ ਵੀਡੀਓ, ਵਰਨਾ ਤੁਸੀਂ ਚੈੱਕ ਕਰੋ ਜੀ। 2009 ਮਾਡਲ ਮਾਲਕ ਨੇ ਗੱਡੀ ਦੱਸੀ ਆ, 2029 ਤੱਕ ਮਾਲਕ ਕਹਿੰਦੇ ਨੇ ਵੀ ਗੱਡੀ ਦੀ ਪਾਸਿੰਗ ਕਰਵਾਈ ਹੋਈ ਆ। ਪ੍ਰਦੂਸ਼ਣ, ਇੰਸ਼ੋਰੈਂਸ ਹਰ ਚੀਜ਼ ਵਧੀਆ ਸੀ, ਮਿਊਜ਼ਿਕ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ। ਟਾਇਰਾਂ ਦੀ ਗੱਲ ਕਰੀਏ 70 ਤੋਂ 75 ਪੈਸੇ ਮਾਲਕ ਨੇ ਟਾਇਰ ਦੱਸੇ ਨੇ। ਏਰੀਆ ਮਾਲਕ ਦਾ ਫਗਵਾੜਾ ਹੈਗਾ, ਕੋਈ ਵੀ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਗੱਡੀ ਨੂੰ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। ਹਰ ਇੱਕ ਚੀਜ਼ ਵਧੀਆ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਡਿਮਾਂਡ ਓਨਰ ਵੱਲੋਂ 2 ਵੀਹ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਪੰਜਾਬ ਨੰਬਰ ਗੱਡੀ ਹੈ, ਚਿੱਟੇ ਰੰਗ ਦੀ ਹੈ। ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਦੇਖ ਲਿਆ। ਮਾਲਕ ਨੇ ਜਿਹੜੀ ਵੀਡੀਓ ਬਣਾ ਕੇ ਭੇਜੀ ਹੈ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ ਜੀ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ ਜੀ, 98781 ਤੇ 29483। ਗੱਲ ਕਰਾਂਗੇ ਜੀ ਆਪਾਂ ਹੁਣ ਸਵਿਫਟ ਗੱਡੀ ਦੀ। 2007 ਮਾਡਲ ਸਵਿਫਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ VXI। ਇੱਕ ਵਾਰੀ ਪਹਿਲਾਂ ਗੱਡੀ ਦੀਆਂ ਫੋਟੋਆਂ ਚੈੱਕ ਕਰੋ ਜੀ, ਗੱਡੀ ਨੂੰ ਚੈੱਕ ਕਰੋ, ਬਹੁਤ ਵਧੀਆ ਕੰਡੀਸ਼ਨ ਤੇ ਬਹੁਤ ਸਹੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਅੰਦਰੋਂ ਬਹੁਤ ਵਧੀਆ ਸੀ, ਸਾਰਾ ਕੁਝ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂ। Seat cover, matting mat, AC heater ਤੇ ਅੰਦਰ ਟੱਚ ਸਕਰੀਨ ਲੱਗੀ ਹੋਈ ਹੈ ਜੀ। ਮਿਊਜ਼ਿਕ ਸਿਸਟਮ ਪੂਰਾ ਵਧੀਆ ਗਾ ਤੇ ਪਟਿਆਲੇ ਏਰੀਆ 'ਚ ਗੱਡੀ ਆਪਾਂ ਲੈ ਕੇ ਪਹੁੰਚੇ ਆ। ਤੇ ਡਿਮਾਂਡ ਜਿਹੜੀ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਆ, ਮਾਲਕ ਕਹਿੰਦੇ ਨੇ 1.10 ਡਿਮਾਂਡ ਹੈ ਸਾਡੀ, ਮੌਕੇ ਤੇ ਰੇਟ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। ਮਾਲਕ ਨੇ ਕਿਹਾ ਹੈਗਾ ਖਾਸ ਕਰਕੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ, ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰੋ, ਗੱਲਬਾਤ ਸਾਰੀ ਹੁੰਦੀ ਹੈ, ਉਹ ਤੋਂ ਬਾਅਦ ਆ ਕੇ ਦੇਖ ਲਿਓ, ਗੱਲਬਾਤ ਕਰਕੇ ਤੇ ਮੌਕੇ ਤੇ ਰੇਟ ਘਟਾ ਕੇ ਗੱਡੀ ਸੇਲ ਕਰ ਦਾਂਗੇ। ਗੱਲ ਕਰਾਂਗੇ ਜੀ ਆਪਾਂ ਹੁਣ ਤੀਜੀ ਗੱਡੀ ਦੀ। ਟਾਟਾ ਦੀ ਸਫਾਰੀ ਗੱਡੀ ਆਪਾਂ ਲੈ ਕੇ ਪਹੁੰਚੇ ਆ ਜੀ। ਜਿਹੜੇ ਮਾਲਕ ਆਪ ਨੇ ਉਹ ਤਾਂ ਬਾਹਰ ਗਏ ਹੋਏ ਨੇ ਜੀ, ਬਾਹਰ ਗਏ ਮਾਲਕ ਦੀ ਗੱਡੀ ਹੈ, ਕਨੈਡਾ ਰਹਿੰਦੇ ਨੇ ਆਪ। ਤੇ ਮਾਡਲ ਦੀ ਗੱਲ ਕਰੀਏ 12 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। ਟੌਪ ਮਾਡਲ ਗੱਡੀ ਹੈ, 3,60,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਹੁਸ਼ਿਆਰਪੁਰ ਮਾਲਕ ਦਾ ਏਰੀਆ ਗਾ ਤੇ ਗੱਡੀ ਸੋਹਣੀ ਆ, ਰੰਗ ਗੱਡੀ ਦਾ ਪੂਰਾ ਵਧੀਆ, ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਬਹੁਤ ਵਧੀਆ ਜੀ, ਸਟਿੱਪਣੀ ਨਾਲ ਹੈ। ਬਾਕੀ ਅੰਦਰ ਬਾਹਰੋਂ ਫੋਟੋਆਂ ਮਾਲਕ ਨੇ ਵਧੀਆ ਸੋਹਣੀ ਆਪਣੇ ਕੋਲੇ ਖਿੱਚ ਕੇ ਭੇਜੀਆਂ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਕਹਿੰਦੇ ਨੇ ਇੱਕ ਵਾਰੀ ਫੋਨ ਕਰੋ, ਉਹ ਤੋਂ ਬਾਅਦ ਘਰੇ ਜਾ ਕੇ ਗੱਡੀ ਨੂੰ ਦੇਖੋ, ਚਲਾ ਕੇ ਦੇਖੋ, ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਰੇਟ ਉੱਤੇ ਥੱਲੇ ਹੋ ਜਾਊਗਾ।
360 ਮਾਲਕ ਨੇ ਡਿਮਾਂਡ ਕਹੀ ਆ, ਬਾਕੀ ਮਾਲਕ ਕਹਿੰਦੇ ਨੇ ਰੇਟ ਕੀਤਾ ਜਾਊਗਾ ਜੀ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਜੀ, ਬਾਹਰਲਾ ਹੀ ਨੰਬਰ ਆ ਮਾਲਕ ਦਾ, ਗੱਲ ਤੁਸੀਂ ਆਪ ਕਰ ਲਿਓ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਮਾਲਕ ਨਾਲ ਫੋਨ ਤੇ ਗੱਲ ਕਰ ਲਿਓ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਗੱਲ ਕਰਾਂਗੇ ਆਪਾਂ bullet ਦੀ। 2018 ਮਾਡਲ bullet ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਫੋਟੋਆਂ ਜਿੰਨੀਆਂ ਕੁ ਆਪਣੇ ਕੋਲੇ ਖਿੱਚ ਕੇ ਭੇਜੀਆਂ, ਜਿੰਨੀ ਜਾਣਕਾਰੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਆ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਮਾਲਕ ਕਹਿੰਦੇ ਨੇ ਵੀ ਡਿਮਾਂਡ ਜਿਹੜੀ ਸਾਡੇ ਵੱਲੋਂ ਹੈ 190 ਹੈ ਇੱਕ ਵਾਰੀ। ਮਾਲਕ ਕਹਿੰਦੇ ਨੇ ਮੌਕੇ ਤੇ ਜਿਹੜਾ ਬੰਦਾ ਵੀ ਆ ਕੇ ਦੇਖੂਗਾ, ਜਿਹਨੂੰ ਵੀ ਪਸੰਦ ਆਉਂਦਾ bullet ਚਲਾ ਕੇ ਦੇਖੂਗਾ, ਜਦੋਂ ਫਿੱਟ ਬੈਠ ਜੂਗਾ ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਮਾਲਕ ਨੇ ਕਿਹਾ ਸੀ। ਬਾਕੀ ਫਸਟ ਹੈਂਡ ਹੈ ਇਹ, ਪਹਿਲੇ ਨਾਮ ਹੈ, ਇੱਕ ਹੱਥ ਚੱਲਿਆ ਹੋਇਆ। ਤੇ ਜਾ ਕੇ ਕਿਸੇ ਨੇ ਦੇਖਣਾ ਸੀ ਤਾਂ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਕੇ ਤੇ ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ bullet ਬਹੁਤ ਵਧੀਆ ਜੀ, ਚਲਾਉਣ 'ਚ ਇੱਕ ਨੰਬਰ ਹੈ, ਕਮੀ ਪੇਸ਼ੀ ਕੋਈ ਨਹੀਂ, ਸੋਹਣਾ bullet ਹੈਗਾ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ ਜੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਰੱਖਿਆ ਸੀ ਤੇ ਹਰ ਇੱਕ ਮਾਲਕ ਦਾ ਨੰਬਰ ਆਪਾਂ ਦੇ ਦਿੰਦੇ ਹਾਂ ਸਕਰੀਨ ਤੇ, ਤੇ ਤੁਸੀਂ ਗੱਲ ਆਪ ਹੀ ਕਰ ਲਿਓ। 80546 ਤੇ 39804 ਗੱਲ ਕਰੋ ਜੀ। ਬਾਕੀ ਵੀਡੀਓ ਵਧੀਆ ਲੱਗ ਰਹੀ ਆ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ, ਤੇ ਆਪਣੇ ਕੋਲੇ ਅਲੱਗ-ਅਲੱਗ ਏਰੀਆ ਚੋਂ ਮਸ਼ੀਨਰੀਆਂ, ਗੱਡੀ, ਘਰ, ਕੋਠੀ, ਮਕਾਨ ਆਉਂਦੀਆਂ ਰਹਿੰਦੀਆਂ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਜਿੱਥੇ ਵੀ ਹੈ ਤੁਹਾਡੇ ਕੋਲੇ, ਤੁਸੀਂ ਇੱਕ ਵੀਡੀਓ ਬਣਾਓ ਪੂਰੀ ਵਧੀਆ ਜਾਣਕਾਰੀ ਸਾਰੀ ਤੇ ਆਪਣੇ ਕੋਲੇ ਆਪਣੇ WhatsApp number ਤੇ ਭੇਜੋ। WhatsApp number ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ, ਜਿੰਨਾ ਆਪਣਾ ਸਾਰਾ ਕੰਮ ਹੁੰਦਾ ਹੈਗਾ ਬਿਲਕੁਲ ਫ੍ਰੀ ਦੇ ਵਿੱਚ ਹੁੰਦਾ ਹੈਗਾ। ਬਾਕੀ ਤੁਸੀਂ ਭੇਜੋ ਬਸ ਜੇ ਕਿਸੇ ਨੇ ਐਡ ਕਰਵਾਉਣੀ ਹੈ। ਬਾਕੀ ਵੀਡੀਓ ਜੇ ਤੁਸੀਂ ਆਪਣੀ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਨੂੰ ਆਪਣੀ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਵੀਡੀਓ ਨੂੰ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਓ, ਹੌਸਲਾ ਜਿਹਾ ਵਧਾ ਕੇ ਰੱਖਿਆ ਕਰੋ ਜੀ ਵੱਧ ਤੋਂ ਵੱਧ। ਤੇ ਗੱਲ ਕਰਾਂਗੇ ਆਪਾਂ scooty ਦੀ। ਜਿਹੜੀ scooty ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹਦੇ ਮਾਡਲ ਦੀ ਗੱਲ ਕਰੀਏ, 11 ਮਾਡਲ scooty ਹੈ ਜੀ ਇਹ।
ਤੇ ਕੁੱਲ ਡਿਮਾਂਡ 16,000 ਰੁਪਇਆ ਮਾਲਕ ਨੇ ਆਖੀ ਹੈ। ਸੈਲਫ ਸਟਾਰਟ ਹੈ ਜੀ, ਬਟਾਲਾ ਮਾਲਕ ਦਾ ਏਰੀਆ। ਇੰਜਨ ਉਂਜਨ ਪੂਰਾ ਵਧੀਆ ਗਾ, ਟਾਇਰ ਵਧੀਆ ਨੇ, ਪੰਜਾਬ ਨੰਬਰ ਹੈ, ਸੋਹਣੀ scooty ਹੈ, ਕਾਲੇ ਰੰਗ ਦੀ ਹੈ। ਬਾਕੀ ਮੈਂ ਉਮੀਦ ਕਰਦਾ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਇਹ scooty ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ scooty ਪਸੰਦ ਆਈ ਆ, ਬਟਾਲੇ ਜਾ ਕੇ ਦੇਖੋ। ਬਾਕੀ ਮਾਲਕ ਕਹਿੰਦੇ ਨੇ ਵੀ ਬੈਟਰੀ ਪੂਰੀ ਵਧੀਆ, ਨਵੀਂ ਧਰਾਈ ਆ ਥੋੜੇ ਟਾਈਮ ਪਹਿਲਾਂ ਹੀ, ਤੇ ਟਾਇਰਾਂ 'ਚ ਵੀਲ ਲੱਗੇ ਹੋਏ ਨੇ, ਟਾਇਰ ਨਵੇਂ ਨੇ, ਤੇ ਬਾਡੀ ਬੂਡੀ ਵੀ ਪੂਰੀ ਵਧੀਆ ਪਈ ਆ, ਨਾ ਤਾਂ ਕੋਈ ਟੁੱਟੀ ਭੱਜੀ ਆ, ਨਾ ਕੋਈ ਪਾਰਟਸ ਦਾ ਟੁੱਟਿਆ ਭੱਜੇ, ਹਰ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਬਾਕੀ ਤੁਸੀਂ ਜਾ ਕੇ ਦੇਖਿਓ ਇੱਕ ਵਾਰੀ ਜ਼ਰੂਰ, ਜਿਹਨੂੰ ਵੀ ਇਹ scooty ਪਸੰਦ ਆਉਂਦੀ ਹੈ ਜੀ। ਮਾਲਕ ਜਿਹੜੇ ਆਪ ਨੇ ਇਸ scooty ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, 9417809820। ਗੱਲ ਕਰ ਸਕਦੇ ਹੋ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਇੱਕ ਆਪਾਂ ਵੀਡੀਓ ਲੈ ਕੇ ਪਹੁੰਚੇ alto ਗੱਡੀ ਦੀ, ਚੈੱਕ ਕਰੋ ਜੀ। ਗੱਡੀ ਦੇ ਮਾਡਲ ਦੀ ਗੱਲ ਕਰੀਏ, 2007 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ, ਤੇ ਸਾਰਾ ਕੁਝ ਵਧੀਆ ਸੀ, ਮੋਗਾ ਏਰੀਆ ਗਾ। ਮਾਲਕ ਨੇ ਡਿਮਾਂਡ 50,000 ਰੁਪਏ ਇੱਕ ਵਾਰੀ ਕਹੀ ਹੈ। ਮਾਲਕ ਕਹਿੰਦੇ ਨੇ ਦੋਵੇਂ ਚਾਬੀਆਂ ਨਾਲ ਮਿਲ ਜਾਣਗੀਆਂ। alto ਗੱਡੀ ਹੈ ਇਹ, ਪੰਜਾਬ ਨੰਬਰ ਹੈ, ਸੋਹਣੀ ਗੱਡੀ ਆ, ਰੰਗ ਰੁੰਗ ਪੂਰਾ ਵਧੀਆ ਪਿਆਗਾ, ਚਲਾਉਣ 'ਚ ਵੀ ਕਮੀ ਪੇਸ਼ੀ ਕੋਈ ਨਹੀਂ। ਮਾਲਕ ਨੇ ਡਿਮਾਂਡ 50,000 ਇੱਕ ਵਾਰੀ ਕਹੀ ਆ, ਬਾਕੀ ਕਹਿੰਦੇ ਸੀਗੇ ਮਾਲਕ ਰੇਟ ਕਰ ਲਾਂਗੇ। ਬਾਕੀ ਜਿੰਨੀ ਜਾਣਕਾਰੀ ਆਪਾਂ ਦੱਸਦੇ ਹਾਂ ਜੀ, ਜਿੰਨੀ ਜਾਣਕਾਰੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਹੁੰਦੀ ਆ, ਉਹੀ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਮੈਂ ਦੱਸਦਾ ਰਹਿਣਾ ਜੀ। ਬਾਕੀ ਮਾਲਕ ਦਾ ਨੰਬਰ ਸਿੱਧਾ ਮੈਂ ਸਕਰੀਨ ਤੇ ਦੇ ਹੀ ਦਿੰਦਾ ਜੀ, ਤੇ ਗੱਲਬਾਤ ਜਿਹੜੀ ਵੀ ਕਰਨੀ ਹੈ ਮਾਲਕ ਨਾਲ ਕਰਨੀ ਹੈ, ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਜੀ। ਜੋ ਵੀ ਡੀਲ ਕਰਨੀ ਹੈ ਮਾਲਕ ਨਾਲ ਕਰਨੀ ਹੈ ਜੀ, ਮਾਲਕ ਨਾਲ ਹੀ ਤੁਸੀਂ ਪੂਰੀ ਤਸੱਲੀ ਕਰਨੀ ਹੈ, ਚਲਾ ਕੇ ਦੇਖਣੀ ਹੈ ਜੀ ਗੱਡੀ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਸਾਰਾ ਕੁਝ। ਜਦੋਂ ਫਿੱਟ ਬਹਿੰਦਾ ਉਹ ਤੋਂ ਬਾਅਦ ਡੀਲ ਕਰਿਆ ਕਰੋ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਤੇ ਅਗਲੀ ਵੀਡੀਓ 'ਚ। ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਜਾਂ ਕੁਝ ਵੀ ਚਾਹੀਦਾ ਕਰੋ ਕਮੈਂਟ, ਕਿਸੇ ਨੇ ਐਡ ਕਰਵਾਉਣੀ ਹੈ ਜੀ ਭੇਜੋ, ਤੇ ਮਿਲਦੇ ਹਾਂ ਜਲਦੀ ਜੀ।